ਭਾਰਤ ਪਾਕਿਸਤਾਨ ਦੀ ਵੰਡ ਨੂੰ ਦਰਸਾਉਂਦਾ ਅੰਮ੍ਰਿਤਸਰ ਸਥਿਤ ਪਾਰਟੀਸ਼ਨ ਮਿਊਜ਼ੀਅਮ, ਜੋ ਅੱਜ ਵੀ ਉਸ ਸਮੇਂ ਦੀ ਹਕੀਕਤ ਨੂੰ ਦਰਸਾਉਂਦਾ ਹੈ। ਅੱਜ ਇਸ ਦੇ ਵਿੱਚ ਪੰਦਰਾਂ ਦੇ ਕਰੀਬ ਗੈਲਰੀਆਂ ਬਣੀਆਂ ਹੋਈਆਂ ਹਨ, ਜਿਸ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਯਾਦਗਾਰੀਆਂ ਨੂੰ ਇਸ ਮਿਊਜ਼ੀਅਮ ਦੇ ਵਿੱਚ ਦਿਖਾਇਆ ਗਿਆ। ਇੱਥੇ ਆਏ ਹੋਏ ਟੂਰਿਸਟ ਵੀ ਆਪਣੀਆਂ ਅੱਖਾਂ ਨਮ ਲੈ ਕੇ ਜਾਂਦੇ ਨੇ, ਕਿਉਂਕਿ ਅੱਜ ਵੀ ਇਸ ਮਿਊਜ਼ੀਅਮ ਦੇ ਵਿੱਚ ਪਈਆਂ ਯਾਦਗਾਰੀਆਂ ਉਸ ਸਮੇਂ ਨੂੰ ਅੱਖਾਂ ਸਾਹਮਣੇ ਲੈ ਆਉਂਦੀਆਂ ਨੇ। ਇਸ ਦੌਰਾਨ ਮੈਨੇਜਰ ਰਾਜਵਿੰਦਰ ਸਿੰਘ ਨੇ ਇਸ ਦੇ ਬਾਰੇ ਕੀ ਕੁਝ ਜਾਣਕਾਰੀ ਦਿੱਤੀ, ਇੱਕ ਵਾਰ ਤੁਸੀਂ ਵੀ ਸੁਣੋ।
ਸੋ ਇਹਦੇ ਉੱਤੇ ਜੋ ਮਿਊਜ਼ੀਅਮ ਦੇ ਵਿੱਚ ਅਸੀਂ ਲੋਕਾਂ ਦੀਆਂ ਓਰਲ ਹਿਸਟਰੀਜ਼ ਹੈ, ਜਿਹੜੇ ਲੋਕਾਂ ਨੇ ਸਾਨੂੰ ਆਪਣੀਆਂ ਉਸ ਟਾਈਮ ਦੀਆਂ ਸਟੋਰੀਜ਼ ਦੱਸੀਆਂ ਹੋਈਆਂ, ਸੋ ਅਸੀਂ ਉਹਨਾਂ ਨੂੰ ਇੱਥੇ ਦਰਸਾਇਆ ਹੋਇਆ।
ਹੂੰ
ਸਾਡੇ ਕੋਲ ਕਾਫੀ ਸਾਰੀ ਸਕਰੀਨਸ ਮਿਊਜ਼ੀਅਮ ਦੇ ਵਿੱਚ ਲੱਗੀਆਂ ਹੋਈਆਂ, ਅਲੱਗ-ਅਲੱਗ ਮੋਨੀਟਰਸ ਲੱਗੇ ਹੋਏ ਆ, ਜਿਨ੍ਹਾਂ ਦੇ ਵਿੱਚ ਹਰ ਮੋਨੀਟਰ ਦੇ ਵਿੱਚ ਸਾਡੇ ਕੋਲ ਪੰਜ ਤੋਂ ਦਸ ਦੇ ਵਿੱਚ ਤੱਕ ਸਾਡੇ ਕੋਲ ਇੰਟਰਵਿਊਜ਼ ਹੈ ਲੋਕਾਂ ਦੀਆਂ। ਉਹ ਜਿਹੜੇ ਲੋਕ ਜਿਨ੍ਹਾਂ ਨੇ ਉਸ ਟਾਈਮ ਦੇ ਉੱਤੇ ਇਹ ਚੀਜ਼ ਨੂੰ ਸਫਰ ਕੀਤਾ ਸੀ, ਜਿਹੜੇ ਪਾਕਿਸਤਾਨ ਤੋਂ ਇੰਡੀਆ ਆਏ ਜਾਂ ਇੰਡੀਆ ਤੋਂ ਉੱਥੇ ਗਏ, ਸੋ ਉਹਨਾਂ ਸਾਰਿਆਂ ਦੀਆਂ ਸਟੋਰੀ ਸਾਡੇ ਕੋਲ ਅੰਦਰ ਮਿਊਜ਼ੀਅਮ ਦੇ ਵਿੱਚ ਲੱਗੀਆਂ ਹੋਈਆਂ।
ਹੂੰ ਕਿ ਲੋਕ ਜਿਹੜੇ ਆਉਂਦੇ ਆ ਦੂਰੋਂ, ਕਿ ਉਹਨਾਂ ਨੂੰ ਵੀ ਇਸ ਬਾਰੇ ਦੱਸਿਆ ਜਾਂਦਾ ਵਾ ਕਿ ਕਿਵੇਂ ਉਸ ਵੇਲੇ ਦਰਦ ਹੰਢਾਇਆ ਲੋਕਾਂ ਨੇ, ਕਿੰਨੀ ਮੁਸ਼ਕਲਾਂ ਭਰੇ ਦਿਨ ਸੀ?
ਜੀ ਬਿਲਕੁਲ, ਉਹ ਲੋਕਾਂ ਨੂੰ ਦੱਸਿਆ ਜਾਂਦਾ ਹੈ। ਸਾਡੇ ਲੋਕ ਜਿਹੜੇ ਹੈ, ਜਿਹੜਾ ਸਾਡਾ ਸਟਾਫ ਹੈ, ਉਹ ਅੰਦਰ ਘੁੰਮਦਾ ਹੀ ਰਹਿੰਦਾ, ਸਾਡੇ ਸਿਕਿਉਰਿਟੀ ਗਾਰਡਸ ਹੈ, ਤਾਂ ਜਿਹਨੂੰ ਵੀ ਹੈਲਪ ਦੀ ਲੋੜ ਹੁੰਦੀ ਹੈ ਉਹ ਜ਼ਰੂਰ ਸਾਨੂੰ ਪੁੱਛਦੇ ਆ ਕਿ ਅਗਰ ਕਿਸੇ ਨੂੰ ਥੋੜ੍ਹਾ ਨਹੀਂ ਵੀ ਸਮਝ ਲੱਗਦਾ ਤਾਂ ਸਾਡਾ ਸਟਾਫ ਉਹਨਾਂ ਨੂੰ ਜਾ ਕੇ ਸਾਰੀ ਹੈਲਪ ਕਰਦਾ ਹੈ ਕਿ ਮਿਊਜ਼ੀਅਮ ਦੇ ਵਿੱਚ ਕੀ ਹੈ, ਕਿਸ ਚੀਜ਼ ਦੇ ਉੱਤੇ ਬਣਾਇਆ ਔਰ ਕਿੰਨੀ ਗੈਲਰੀਜ਼ ਹੈਗੀਆਂ, ਔਰ ਉਹ ਹਰ ਗੈਲਰੀ ਜਿਹੜੀ ਹੈਗੀ ਹੈ ਉਹ ਅਲੱਗ-ਅਲੱਗ ਚੀਜ਼ਾਂ ਨੂੰ ਦਿਖਾਉਂਦੀ ਹੈ। ਅਤੇ ਮਿਊਜ਼ੀਅਮ ਇੱਕ ਬੁੱਕ ਦੀ ਤਰ੍ਹਾਂ, ਤੁਸੀਂ ਸਟਾਰਟ ਕਰੋ, ਇੰਟਰੋਡਕਸ਼ਨ ਤੋਂ ਸਟਾਰਟ ਕਰੋਗੇ ਔਰ ਐਂਡਿੰਗ ਕਰੋਗੇ, ਇੱਕ ਹੈਪੀ ਐਂਡਿੰਗ ਕਰੋਗੇ।
ਹੂੰ ਹੂੰ
ਕਿ ਜਦੋਂ ਅਸੀਂ ਸਟਾਰਟ ਕਰਦੇ ਹਾਂ ਮਿਊਜ਼ੀਅਮ ਨੂੰ, ਮਿਊਜ਼ੀਅਮ ਦੇ ਵਿੱਚ ਅਸੀਂ ਦਿਖਾਉਂਦੇ ਹਾਂ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਕਿਉਂ ਮਿਊਜ਼ੀਅਮ ਬਣਾਇਆ, ਇੱਥੇ ਕਿਉਂ ਇਹਦਾ ਇੰਨਾ ਜ਼ਿਆਦਾ ਇੰਪੋਰਟੈਂਟ ਸੀ, ਕਿਉਂ ਇੰਪੋਰਟੈਂਸ ਇੰਨੀ ਜ਼ਿਆਦਾ ਕਿ ਮਿਊਜ਼ੀਅਮ ਨੂੰ ਅੰਮ੍ਰਿਤਸਰ ਦੇ ਵਿੱਚ ਹੀ ਬਣਾਉਣਾ ਪਿਆ।
ਹੂੰ ਹੂੰ
ਸੋ ਉਸ ਤੋਂ ਬਾਅਦ ਜਿਹੜੀ ਲਾਸਟ ਗੈਲਰੀ ਹੈ ਉਹ ਅਸੀਂ ਵਿਖਾਉਂਦੇ ਹਾਂ ਇੱਕ ਹੋਪ ਦੀ ਗੈਲਰੀ।
ਹੂੰ
ਜਦੋਂ ਅਸੀਂ ਮਿਊਜ਼ੀਅਮ ਨੂੰ ਸਟਾਰਟ ਕਰ ਦਿੰਦੇ ਹਾਂ, ਲੋਕਾਂ ਦੀਆਂ ਸਟੋਰੀ ਸੁਣਦੇ ਹਾਂ, ਇਨਫੋਰਮੇਸ਼ਨ ਲੈਂਦੇ ਹਾਂ, ਚੀਜ਼ਾਂ ਨੂੰ ਪੜ੍ਹਦੇ ਹਾਂ, ਤਾਂ ਲਾਸਟ ਦੇ ਉੱਤੇ ਜਾ ਕੇ ਅਸੀਂ ਇੱਕ ਹੋਪ ਦਿਖਾਉਂਦੇ ਹਾਂ ਕਿ ਜਿਹੜੀਆਂ ਚੀਜ਼ਾਂ ਪਿੱਛੇ ਨਿਕਲ ਗਈਆਂ ਅਸੀਂ ਉਹਨੂੰ ਰਿਪੀਟ ਨਹੀਂ ਕਰਨਾ।
ਹੂੰ
ਉਹ ਚੀਜ਼ਾਂ ਜਿਹੜੀਆਂ ਚਲੀ ਗਈਆਂ ਚਲੀ ਗਈਆਂ, ਜਿਹੜਾ ਜੇ ਚੀਜ਼ ਹੋ ਗਈ ਹੈ ਉਹ ਹੋ ਗਈ ਹੈ, ਅਸੀਂ ਉਹਨੂੰ ਦੁਬਾਰਾ ਰਿਪੀਟ ਨਹੀਂ ਕਰਨਾ। ਸੋ ਇੱਕ ਹੋਪ ਦੀ ਗੈਲਰੀ ਅਸੀਂ ਲਾਸਟ 'ਤੇ ਬਣਾਈ ਹੋਈ ਹੈ ਕਿ ਲੋਕ ਲੋਕਾਂ ਨੂੰ ਹੋਪ ਦੇਣ ਵਾਸਤੇ ਕਿ ਅਸੀਂ ਆਪਸ ਦੇ ਵਿੱਚ ਹੁਣ ਪਿਆਰ ਨਾਲ ਰਹਿਣਾ, ਜੋ ਚੀਜ਼ਾਂ ਹੋ ਗਈਆਂ।
ਗੈਲਰੀ ਜਿਹੜੀ ਜਿੰਨੀ ਜਦੋਂ ਸ਼ੁਰੂਆਤ ਕੀਤੀ ਸੀ ਗੈਲਰੀ ਕਿੰਨੀ ਸੀ ਅਤੇ ਹੁਣ ਗੈਲਰੀਜ਼ ਕਿੰਨੀਆਂ ਨੇ?
ਹਾਂਜੀ, ਜਦੋਂ ਅਸੀਂ ਸਟਾਰਟ ਕੀਤਾ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਉਦੋਂ ਸਾਡੇ ਕੋਲ ਚਾਰ ਗੈਲਰੀ ਨਾਲ ਅਸੀਂ ਸਟਾਰਟ ਕੀਤਾ ਸੀ। ਉਹ ਜਸਟ ਇੱਕ ਕਰਟਨ ਰੇਜ਼ਰ ਸੀ ਕਿ ਲੋਕਾਂ ਨੂੰ ਦੱਸਣ ਵਾਸਤੇ ਕਿ ਕੁਛ ਇੱਦਾਂ ਦਾ ਕਨਸੈਪਟ ਆ ਰਿਹਾ ਅੰਮ੍ਰਿਤਸਰ ਦੇ ਵਿੱਚ, ਤਾਂ ਕਿ ਲੋਕਾਂ ਨੂੰ ਪਤਾ ਚੱਲ ਜਾਏ ਕਿ ਜਿਹੜਾ ਉੱਨੀ ਸੌ ਸੰਤਾਲੀ ਦੇ ਉੱਤੇ ਪਹਿਲਾਂ ਤਾਂ ਕਿਸੇ ਕਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ, ਪਾਰਟੀਸ਼ਨ ਦੇ ਉੱਤੇ ਕਦੀ ਕਿਸੇ ਨੇ ਗੱਲ ਨਹੀਂ ਕੀਤੀ। ਸੋ ਇਹ ਜਿਹੜਾ ਪਹਿਲਾ ਮਿਊਜ਼ੀਅਮ ਹੈ ਲੋਕਾਂ ਨੂੰ ਦੱਸਣ ਵਾਸਤੇ ਕਿ ਇਹ ਮਿਊਜ਼ੀਅਮ ਆ ਰਿਹਾ। ਸੋ ਅਸੀਂ ਲੋਕਾਂ ਨੂੰ ਹੋਰ ਆਪਣੇ ਆਪਣੇ ਨਾਲ ਜੋੜਨਾ ਚਾਹੁੰਦੇ ਸੀ ਕਿ ਲੋਕ ਆਉਣ ਔਰ ਸਾਨੂੰ ਆਪਣੀ ਸਟੋਰੀਜ਼ ਦੱਸਣ ਕਿ ਜਿਹੜੇ ਲੋਕਾਂ ਨੇ ਉਸ ਟਾਈਮ 'ਤੇ ਕੁਛ ਨਹੀਂ ਬੋਲਿਆ, ਕਿਉਂਕਿ ਕਈ ਲੋਕ ਹੁੰਦੇ ਜਿਹੜੇ ਨਹੀਂ ਬੋਲਣਾ ਚਾਹੁੰਦੇ ਉਸ ਚੀਜ਼ ਬਾਰੇ, ਆਪਣਾ ਦਰਦ ਆਪਣੇ ਅੰਦਰ ਹੀ ਰੱਖਦੇ ਆ।
ਹੂੰ
ਸੋ ਅਸੀਂ ਉਹਨਾਂ ਦੇ ਨਾਲ ਗੱਲਾਂ ਕਰਨਾ ਚਾਹੁੰਦੇ ਸੀ, ਅਸੀਂ ਉਹਨਾਂ ਕੋਲ ਜਾਣਾ ਚਾਹੁੰਦੇ ਸੀ। ਸੋ ਅਸੀਂ ਇਹ ਮਿਊਜ਼ੀਅਮ 'ਚ ਸਿਰਫ ਚਾਰ ਗੈਲਰੀ ਖੋਲ੍ਹੀਆਂ ਕਿ ਲੋਕਾਂ ਨੂੰ ਪਤਾ ਚੱਲ ਜੇ ਕਿ ਇੱਦਾਂ ਦਾ ਮਿਊਜ਼ੀਅਮ ਆ ਰਿਹਾ ਹੈ, ਕਿ ਤੁਸੀਂ ਸਾਡੇ ਨਾਲ ਆ ਕੇ ਗੱਲ ਕਰ ਸਕਦੇ ਹੋ।
ਹੂੰ।
ਅਤੇ ਸਾਡੇ ਕੋਲ ਕਾਫੀ ਲੋਕ ਆਏ ਵੀ ਸਾਡੇ ਨਾਲ ਗੱਲਾਂ ਕਰਨ ਵਾਸਤੇ, ਜਿਨ੍ਹਾਂ ਨੇ ਪਹਿਲਾਂ ਆਪਣੇ ਪਰਿਵਾਰ ਨਾਲ ਨਹੀਂ ਗੱਲਾਂ ਕੀਤੀਆਂ, ਉਹਨਾਂ ਨੇ ਸਾਡੇ ਨਾਲ ਆ ਕੇ ਗੱਲਾਂ ਕੀਤੀਆਂ, ਸਾਨੂੰ ਆਪਣੀ ਸਟੋਰੀ ਦੱਸੀਆਂ। ਸੋ ਅਸੀਂ ਉਹ ਸਟੋਰੀਜ਼ ਮਿਊਜ਼ੀਅਮ ਦੇ ਵਿੱਚ ਲਗਾਈਆਂ। ਤਾਂ ਹੁਣ ਸਾਡੇ ਕੋਲ ਮਿਊਜ਼ੀਅਮ ਦੇ ਵਿੱਚ ਸੋਲਾਂ ਪੰਦਰਾਂ ਤੋਂ ਲੈ ਕੇ ਸੋਲਾਂ ਤੱਕ ਦੀਆਂ ਗੈਲਰੀਜ਼ ਹੈਗੀਆਂ, ਜੋ ਅਸੀਂ ਪੂਰੇ ਦਾ ਪੂਰਾ ਮਿਊਜ਼ੀਅਮ ਓਪਨ ਕਰ ਦਿੱਤਾ। ਉਹਦੇ ਵਿੱਚ ਸਾਡੇ ਕੋਲ ਹਜ਼ਾਰਾਂ ਦੇ ਅਰਾਊਂਡ ਸਟੋਰੀਜ਼ ਆ ਲੋਕਾਂ ਦੀਆਂ ਹੁਣ, ਔਰ ਹਾਲੇ ਵੀ ਸਾਡੇ ਕੋਲ ਲੋਕ ਆਉਂਦੇ ਜੋ ਆਪਣੀ ਸਟੋਰੀਜ਼ ਨੂੰ ਹਾਲੇ ਵੀ ਦੱਸਣਾ ਚਾਹੁੰਦੇ ਆ।